ਰੁਖ ਕਰਾਂਗੇ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਕਿ ਸਾਢੇ ਤਿੰਨ ਸਾਲਾ ਬੱਚੀ ਨੂੰ ਗੋਲੀ ਲੱਗੀ। ਅਣਪਛਾਤੇ ਵਿਅਕਤੀ ਨੇ ਫਾਇਰਿੰਗ ਕੀਤੀ ਹੈ। ਘਰ ਤੋਂ ਜਦੋਂ ਬੱਚੀ ਟਿਊਸ਼ਨ ਜਾ ਰਹੀ ਸੀ, ਇਸੇ ਦੌਰਾਨ ਉਸ ਨੂੰ ਗੋਲੀ ਲੱਗ ਜਾਂਦੀ ਹੈ। ਪਿਤਾ ਦੇ ਨਾਲ ਦਰਅਸਲ ਬੱਚੀ ਟਿਊਸ਼ਨ ਤੇ ਜਾ ਰਹੀ ਸੀ। ਬੱਚੀ ਦੀ ਲੱਤ ਤੋਂ ਅਚਾਨਕ ਖੂਨ ਵਗਣ ਲੱਗਿਆ। ਮਰਹਮ ਪੱਟੀ ਕਰਕੇ ਬੱਚੀ ਨੂੰ ਘਰ ਲਿਆਂਦਾ ਗਿਆ, ਪਰ ਜਦੋਂ ਬੱਚੀ ਨੂੰ ਹੋਰ ਵੀ ਤੇਜ਼ ਦਰਦ ਹੋਇਆ ਤਾਂ ਹਸਪਤਾਲ ਲਿਜਾਇਆ ਗਿਆ। ਐਕਸ-ਰੇ ਦੇ ਵਿੱਚ ਪਤਾ ਲੱਗਿਆ ਕਿ ਬੱਚੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਆਪਰੇਸ਼ਨ ਕਰਕੇ ਬੱਚੀ ਦੀ ਲੱਤ ਦੇ ਵਿੱਚੋਂ ਗੋਲੀ ਕੱਢੀ ਗਈ ਹੈ। ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਬੱਚੀ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਅੰਮ੍ਰਿਤਸਰ ਦੀ ਫਤਿਹ ਕਲੋਨੀ ਦਾ ਦਰਅਸਲ ਇਹ ਪੂਰਾ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਤੇ ਬਹੁਤ ਜਾਂਚ ਦਾ ਵਿਸ਼ਾ ਹੈ ਕਿ ਜੇਕਰ ਬੱਚੀ ਪਿਤਾ ਦੇ ਨਾਲ ਟਿਊਸ਼ਨ ਤੇ ਜਾ ਰਹੀ ਸੀ ਤਾਂ ਫਿਰ ਕਿਸ ਦੇ ਵੱਲੋਂ ਗੋਲੀ ਚਲਾਈ ਗਈ? ਕੀ ਉਸ ਸ਼ਖਸ ਦਾ ਨਿਸ਼ਾਨਾ ਟਾਰਗੇਟ ਬੱਚੀ ਸੀ ਜਾਂ ਕੋਈ ਹੋਰ ਸੀ ਜਾਂ ਗਲਤੀ ਦੇ ਨਾਲ ਗੋਲੀ ਚੱਲ ਗਈ? ਫਿਲਹਾਲ ਇਹ ਜਾਂਚ ਦਾ ਵਿਸ਼ਾ, ਉਸ ਤੋਂ ਬਾਅਦ 'ਚ ਹੀ ਸਾਰਾ ਕੁਝ ਸਾਫ਼ ਹੋਵੇਗਾ। ਤਾਂ ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਦਾ। ਫਤਿਹ ਸਿੰਘ ਕਲੋਨੀ ਤੋਂ ਹੀ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਬਹੁਤ ਤਰੀਕੇ ਦੇ ਸਵਾਲ ਨੇ ਜੋ ਕਿ ਜਾਂਚ ਦਾ ਹਿੱਸਾ ਨੇ, ਉਸ ਤੋਂ ਬਾਅਦ ਚ ਸਪਸ਼ਟ ਹੋਵੇਗਾ ਕਿ ਬੱਚੀ ਤੇ ਗੋਲੀ ਕਿਵੇਂ ਲੱਗੀ, ਕਿਸ ਦੇ ਵੱਲੋਂ ਗੋਲੀ ਮਾਰੀ ਗਈ, ਉਸ ਦਾ ਆਖਰਕਾਰ ਟਾਰਗੇਟ ਕੀ ਸੀ। ਹੁਣ ਤੱਕ ਕੀ ਕੁਝ ਸਾਫ਼ ਹੋਇਆ, ਜੋ ਪਰਿਵਾਰ ਦਾ ਕੀ ਹੁਣ ਤੱਕ ਪੂਰਾ ਪੱਖ ਸਾਹਮਣੇ ਆਇਆ?
ਆ ਬਿਲਕੁਲ ਪਰਮਿੰਦਰ, ਬੜਾ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਤੋਂ ਸਾਹਮਣੇ ਆਇਆ। ਤਾਂ ਮੈਂ ਇਸ ਵੇਲੇ ਉਸੇ ਹੀ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਬੱਚੀ ਆਪਣੇ ਪਿਤਾ ਦੇ ਨਾਲ ਟਿਊਸ਼ਨ ਤੇ ਜਾ ਰਹੀ ਸੀ। ਤਾਂ ਇਹ ਉਹ ਜਗ੍ਹਾ ਜਿੱਥੇ, ਕਿਉਂਕਿ ਇੱਥੋਂ ਕੁਝ ਦੂਰੀ ਤੇ ਉਹ ਘਰ ਹੈ ਜਿੱਥੇ ਬੱਚੀ ਟਿਊਸ਼ਨ ਪੜ੍ਹਨ ਦੇ ਲਈ ਜਾਂਦੀ ਸੀ। ਤਾਂ ਉੱਥੇ ਜਾਣ ਤੋਂ ਕੁਝ ਗਜ ਜਾਂ ਕੁਝ ਮੀਟਰ ਦੀ ਦੂਰੀ ਤੇ ਜਦੋਂ ਬੱਚੀ ਇਸ ਜਗ੍ਹਾ ਤੇ ਪਹੁੰਚਦੀ ਹੈ ਤਾਂ ਇੱਕਦਮ ਹੇਠਾਂ ਡਿੱਗ ਜਾਂਦੀ ਹੈ। ਬੱਚੀ ਦੇ ਤਾਇਆ ਜੀ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਜੀ, ਪੂਰਾ ਮਾਮਲਾ ਹੋਇਆ ਕੀ ਔਰ ਕਿੱਦਾਂ ਪਤਾ ਲੱਗਾ ਕਿ ਬੱਚੀ ਦੇ ਗੋਲੀ ਲੱਗੀ ਹੈ?
ਭਾਜੀ, ਪੂਰਾ ਮਾਮਲਾ ਹੈਗਾ ਕਿ ਬੱਚੀ ਦਾ ਪੰਜ ਵਜੇ ਦਾ ਟਾਈਮ ਹੈ ਟਿਊਸ਼ਨ ਦਾ। ਪੰਜ ਵਜੇ ਗੁੜੀਆ ਆਪਣੇ ਘਰੋਂ ਨਿਕਲੀ ਹੈ, ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨੂੰ ਛੱਡਣ ਜਾਣ ਡਿਆ। ਜਿਸ ਤਰ੍ਹਾਂ ਹੀ ਬੱਚੇ ਦੇ ਗੋਲੀ ਵੱਜਦੀ ਹੈ, ਬੱਚੇ ਦਾ ਪੈਰ ਬੈਂਡ ਹੋ ਜਾਂਦਾ, ਬੱਚਾ ਥੱਲੇ ਡਿੱਗ ਪੈਂਦਾ। ਉਹਨੂੰ ਦੇਖ ਕੇ ਉਹਨਾਂ ਦੇ ਫਾਦਰ ਸਾਹਿਬ ਘਬਰਾ ਜਾਂਦੇ, ਉਹਨਾਂ ਨੂੰ ਚੁੱਕਦੇ ਆ ਤੇ ਬੱਚੇ ਦੇ ਪੈਰ 'ਚ ਬਲੀਡਿੰਗ ਹੋਣ ਲੱਗ ਪੈਂਦੀ ਹੈ। ਆਪਾਂ ਆਪਣੇ ਨੀਅਰ ਕਲੀਨਿਕ ਤੇ ਲੈ ਕੇ ਜਾਂਦੇ ਆ, ਉਹ ਦੇਖਦੇ ਆ ਕਿ ਉਹਦੇ 'ਚ ਡੋਂਗ ਬਹੁਤ ਜ਼ਿਆਦਾ ਹੈਗਾ ਵਾ। ਉਹ ਉਹਨੂੰ ਬਲ- ਬ- ਨੂੰ ਜ਼ਖਮ ਨੂੰ ਸਾਫ਼ ਕਰਦੇ ਆ ਤੇ ਉਹ ਕਹਿੰਦੇ ਤੁਸੀਂ ਕਿਸੇ ਵੱਡੇ ਹਸਪੀਟਲ ਲੈ ਕੇ ਜਾਓ। ਆਪਾਂ ਜਦੋਂ ਉੱਥੇ ਲੈ ਕੇ ਜਾਂਦੇ ਆ, ਉੱਥੇ ਬੱਚੇ ਦਾ ਅਲਟਰਾਸਾਊਂਡ ਹੁੰਦਾ ਹੈ, ਐਕਸਰਾ ਹੁੰਦਾ ਹੈ। ਐਕਸਰੇ ਦੇ ਵਿੱਚ ਦੱਸਿਆ ਜਾਂਦਾ ਵਾ ਕਿ ਬੱਚੇ ਦੇ ਅੰਦਰ ਕੋਈ ਲੋਹੇ ਦੀ ਚੀਜ਼ ਗਈ ਗਈ ਹੈ ਤੇ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਕਿ ਸਾਨੂੰ ਉਸੇ ਟਾਈਮ ਆਪਰੇਟ ਕਰਨਾ ਪੈਣਾ, ਅਗਰ ਅਸੀਂ ਆਪਰੇਟ ਨਹੀਂ ਕੀਤਾ ਤੇ ਬੱਚੇ ਦੇ ਅੰਦਰ ਜ਼ਹਿਰ ਫੈਲ ਸਕਦਾ ਹੈ।
ਬਿਲਕੁਲ, ਮੈਂ ਤੁਹਾਡੇ ਨਾਲ ਗੱਲਬਾਤ ਜਾਰੀ ਰੱਖਦਾ। ਪਹਿਲਾਂ ਪਰਮਿੰਦਰ, ਮੈਂ ਦਿਖਾ ਦਿਆਂ ਕਿ ਇਸ ਜਗ੍ਹਾ ਤੋਂ ਜਿਹੜਾ ਘਰ ਹੈ ਉਹ ਕਿੰਨੀ ਕੁ ਦੂਰ ਹੈ, ਕਿਉਂਕਿ ਇਸ ਪਾਸਿਓਂ ਬੱਚੀ ਆਪਣੇ ਪਿਤਾ ਦੇ ਨਾਲ ਜੋ ਹੈ ਪੈਦਲ ਟਿਊਸ਼ਨ ਵਾਲੇ ਜਿਹੜਾ ਘਰ ਹੈ ਜਿੱਥੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਈ ਜਾਂਦੀ ਹੈ ਉਸ ਪਾਸੇ ਜਾਂਦੀ, ਕਿਉਂਕਿ ਜੇਕਰ ਜਿੱਥੇ ਗੋਲੀ ਲੱਗੀ ਹੈ ਔਰ ਉਸ ਤੋਂ ਘਰ ਦੀ ਦੂਰੀ ਦੀ ਗੱਲ ਕਰੀਏ ਤਾਂ ਮਹਿਜ਼ ਸੌ ਮੀਟਰ ਦੀ ਦੂਰੀ ਤੇ ਇਹ ਘਰ ਹੈ।
ਜੀ।
ਇਸ ਗਲੀ ਦੇ ਵਿੱਚ ਬੱਚੀ ਦਾ ਘਰ ਹੈ ਬਿਲਕੁਲ ਸਾਹਮਣੇ। ਤਾਂ ਜਿੱਥੇ ਕੁਝ ਮਹਿਲਾਵਾਂ ਨਜ਼ਰ ਆ ਰਹੀਆਂ ਨੇ, ਇਹ ਉਸ ਬੱਚੀ ਦਾ ਘਰ ਹੈ। ਤਾਂ ਇੱਥੋਂ ਬੱਚੀ ਆਪਣੇ ਪਿਤਾ ਦੇ ਨਾਲ ਜੋ ਹੈ ਟਿਊਸ਼ਨ ਦੇ ਲਈ ਗਈ ਸੀ, ਪਰ ਕੁਝ ਦੂਰੀ ਤੇ ਜਾਂਦਿਆਂ ਹੀ ਬੱਚੀ ਜੋ ਹੈ ਹੇਠਾਂ ਡਿੱਗਦੀ ਹੈ। ਤਾਂ ਹੇਠਾਂ ਡਿੱਗਣ ਤੋਂ ਬਾਅਦ ਜਦੋਂ ਬਲੀਡਿੰਗ ਹੋਈ ਤਾਂ ਫਿਰ ਤੁਰੰਤ ਉਸ ਨੂੰ ਜੋ ਹੈ ਇਲਾਜ ਦੇ ਲਈ ਲਿਜਾਇਆ ਜਾਂਦਾ। ਤਾਂ ਮੈਂ ਇੱਕ ਵਾਰ ਫਿਰ ਬੱਚੀ ਦੇ ਤਾਇਆ ਜੀ ਦੇ ਨਾਲ ਗੱਲਬਾਤ ਕਰਦਾ, ਕਿਉਂਕਿ ਇਹ ਤੁਸੀਂ ਦੇਖੋ ਕਿ ਇਹ ਬੜਾ ਸ਼ਾਂਤ ਇਲਾਕਾ ਹੈ, ਪਰ ਇੱਕਦਮ ਗੋਲੀ ਬਾਰੇ ਜਦੋਂ ਪਤਾ ਲੱਗਦਾ ਤਾਂ ਫਿਰ ਹਰ ਕੋਈ ਹੈਰਾਨ ਜ਼ਰੂਰ ਹੁੰਦਾ। ਹਾਲਾਂਕਿ ਪੁਲਿਸ ਵੱਲੋਂ ਜੋ ਹੈ ਗੱਲ ਕਹੀ ਜਾ ਰਹੀ ਹੈ ਕਿ ਜਾਂਚ ਕੀਤੀ ਜਾਏਗੀ। ਤਾਂ ਇਹ ਨੁੱਕਰ ਦੇ ਉੱਤੇ ਤੁਸੀਂ ਦੇਖੋ ਕਿ ਇੱਕ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਹਾਲਾਂਕਿ ਉਸ ਦੇ ਵਿੱਚ ਕੋਈ ਚੀਜ਼ ਕੈਦ ਹੋਈ ਜਾਂ ਨਹੀਂ, ਤਾਂ ਅਸੀਂ ਲਗਾਤਾਰ ਗੱਲਬਾਤ ਵੀ ਜੋ ਹੈ ਕਰਾਂਗੇ ਬੱਚੀ ਦੇ ਪਰਿਵਾਰ ਦੇ ਨਾਲ, ਕਿਉਂਕਿ ਬੜਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਇੱਕ ਪਾਸੇ ਜੋ ਹੈ ਪੁਲਿਸ ਵੱਲੋਂ ਜਾਂਚ ਦੀ ਗੱਲ ਕਹੀ ਜਾ ਰਹੀ ਹੈ, ਪਰ ਜਦੋਂ ਪਰਿਵਾਰ ਨੂੰ ਪਤਾ ਲੱਗਾ ਤਾਂ ਜਦੋਂ ਭਾਈ ਸਾਹਿਬ ਇਹ ਪਤਾ ਲੱਗਾ ਕਿ ਬੱਚੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤਾਂ ਇੱਕਦਮ ਹੈਰਾਨ ਤਾਂ ਹਰ ਕੋਈ ਹੁੰਦਾ, ਪਰ ਤੁਹਾਨੂੰ ਉਸ ਵੇਲੇ ਕੋਈ ਗੱਲ ਸਮਝ ਲੱਗੀ ਕਿ ਇਹ ਕਿੱਦਾਂ ਹੋ ਸਕਦਾ?
ਸਰ, ਉਸ ਟਾਈਮ ਕੁਝ ਵੀ ਨਹੀਂ ਸਮਝ ਲੱਗਿਆ ਸਾਨੂੰ। ਜੋ ਡਾਕਟਰ ਨੇ ਗਾਈਡ ਕੀਤਾ, ਆਪਾਂ ਡਾਕਟਰ ਸਾਹਿਬ ਦੇ ਅਕੋਰਡਿੰਗ ਆਪਣੇ ਬੱਚੇ ਦਾ ਟ੍ਰੀਟਮੈਂਟ ਕਰਾਇਆ। ਟ੍ਰੀਟਮੈਂਟ ਦੇ ਅਨੁਸਾਰ ਜਦੋਂ ਡਾਕਟਰ ਨੇ ਚੀਰਾ ਦਿੱਤਾ, ਚੀਰੇ 'ਚ ਉਹ ਗੋਲੀ ਨਿਕਲੀ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਸਾਨੂੰ ਕਲੀਨਿਕ 'ਚ ਸੱਦਿਆ। ਕਲੀਨਿਕ 'ਚ ਸੱਦਣ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਇਹ ਗੋਲੀ ਨਿਕਲੀ ਹੈ, ਉਹਨਾਂ ਨੇ ਸਾਨੂੰ ਦਿਖਾਈ। ਉਸ ਤੋਂ ਬਾਅਦ ਆਪਾਂ ਆਪਣੀ ਐਫ ਆਈ ਆਰ ਵਗੈਰਾ ਦਰਜ ਕਰਾਈ ਹੈ, ਪ੍ਰੈਸ ਦੇ ਵਿੱਚ ਇਨਫੋਰਮ ਕੀਤਾ ਹੈ ਕਿ ਸਾਡੀ ਹੈਲਪ ਕੀਤੀ ਜਾਵੇ।
ਤੇ ਪੁਲਿਸ ਵੱਲੋਂ ਹੁਣ ਤੱਕ ਕੋਈ ਕਾਰਵਾਈ ਜਾਂ ਤੁਹਾਨੂੰ ਕੀ ਗੱਲ ਕਹੀ ਗਈ ਹੈ ਕਿ ਕਿੱਥੋਂ ਗੋਲੀ ਆ ਸਕਦੀ ਹੈ ਜਾਂ ਕਿਹੜੀ ਗੋਲੀ ਹੋ ਸਕਦੀ ਹੈ?
ਸਰ, ਉਹਨਾਂ ਨੇ ਇਹ ਜਿਹੜਾ ਸਾਰੀ ਵਾਰਦਾਤ ਦੇਖੀ ਆ, ਵਾਰਦਾਤ ਦੇ ਜ਼ਰੀਏ ਉਹ ਕਹਿੰਦੇ ਆ ਕਿ ਕਿਸੇ ਨੇ ਹਵਾਈ ਫਾਇਰ ਕੀਤਾ। ਹਵਾਈ ਫਾਇਰ ਦੇ ਨਾਲ ਜਿਹੜੀ ਗੋਲੀ ਆ ਉੱਪਰ ਨੂੰ ਗਈ ਆ। ਉੱਪਰ ਜਾਣ ਤੋਂ ਬਾਅਦ ਜਦੋਂ ਗੋਲੀ ਡਾਊਨ ਆਈ ਹੈ, ਡਾਊਨ ਆ ਕੇ ਬੱਚੇ ਦੇ ਗੋਡੇ ਦੇ ਸਾਈਡ ਤੇ ਵੱਜੀ ਹੈ, ਜਿਹੜੀ ਉਹ ਗੋਲੀ ਬੱਚੇ ਦੇ ਗੋਡੇ ਤੋਂ ਅੰਦਰ ਨੂੰ ਚਲੀ ਗਈ ਹੈ।
ਕਿਉਂਕਿ ਜਿਹੜੀ ਅਸੀਂ ਐਕਸ-ਰੇ ਜਾਂ ਅਲਟਰਾਸਾਊਂਡ 'ਚ ਵੀ ਦੇਖ ਰਹੇ ਹਾਂ ਤਾਂ ਗੋਲੀ ਦੀ ਡਾਇਰੈਕਸ਼ਨ ਇਦਾਂ ਹੀ ਹੈ ਕਿ ਜਿੱਦਾਂ ਉੱਪਰ ਤੋਂ ਥੱਲੇ ਆ ਰਹੀ।
ਡਾਊਨ ਹੈ। ਹਾਂਜੀ ਹਾਂਜੀ ਸਰ, ਬਿਲਕੁਲ, ਗੋਲੀ ਦੀ ਡਾਇਰੈਕਸ਼ਨ ਜਿਹੜੀ ਆ ਉਹ ਡਾਊਨ 'ਚ ਹੀ ਗਈ ਹੈ ਸਰ।
ਹੁਣ ਬੱਚੀ ਦੀ ਕੀ ਤਬੀਅਤ ਕਿੱਦਾਂ ਦੀ?
ਸਰ, ਬੱਚੀ ਦੀ ਤਬੀਅਤ ਨੌਂ ਬਾਈ ਨੌਂ ਹੈ, ਬਟ ਬੱਚੀ ਨੂੰ ਤਕਲੀਫ ਤਾਂ ਸਰ ਬਹੁਤ ਜ਼ਿਆਦਾ ਹੈ, ਕਿਉਂਕਿ ਬੱਚੀ ਦਾ ਪੈਰ ਜਿਹੜਾ, ਬੱਚਾ ਆਪਣੇ ਪੈਰ ਨੂੰ ਦੇਖ ਕੇ ਬਹੁਤ ਜ਼ਿਆਦਾ ਘਬਰਾਇਆ ਦਾ, ਆਪਣੀ ਫੈਮਿਲੀ ਬਹੁਤ ਘਬਰਾਈ ਦੀ ਹੈ ਇਸ ਚੀਜ਼ ਨੂੰ ਦੇਖ ਕੇ।
ਉਸ ਵੇਲੇ ਬੱਚਾ ਕਿੰਨੀ ਕੁ ਜ਼ਿਆਦਾ ਪੇਨ ਹੋਈ, ਕਿਉਂਕਿ ਗੋਲੀ ਤਾਂ ਗੋਲੀ ਹੈ, ਚਾਹੇ ਕੋਈ ਵੀ ਕਿਸੇ ਵੀ।
ਸਰ ਦੇਖੋ, ਗੋਲੀ ਇੱਕ ਇਹੋ ਜਿਹੀ ਚੀਜ਼ ਹੈ ਜਿਸ ਨੂੰ ਸਾਡੇ ਵਰਗਾ ਬੰਦਾ ਨਹੀਂ ਝੱਲ ਸਕਦਾ। ਉਹ ਫਿਰ ਸਾਢੇ ਤਿੰਨ ਸਾਲ ਦਾ ਬੱਚਾ, ਉਹਦਾ ਦਰਦ ਉਹ ਹੀ ਜਾਣ ਸਕਦਾ, ਅਸੀਂ ਨਹੀਂ ਜਾਣ ਸਕਦੇ ਸਰ।
ਤੇ ਫਿਲਹਾਲ ਹਸਪੀਟਲ ਦੇ ਵਿੱਚ
ਬਿਲਕੁਲ ਸਰ, ਬੱਚਾ ਇਸ ਸਮੇਂ ਵਾਰਡ 'ਚ ਸਰ ਦਾਖਲ ਹੈਗਾ ਹਸਪੀਟਲ 'ਚ।
ਬਿਲਕੁਲ ਛੋਟਾ ਬੱਚਾ ਹੈ, ਸਾਢੇ ਤਿੰਨ ਸਾਲ ਉਸ ਦੀ ਉਮਰ ਹੈ, ਔਰ ਪਿਤਾ ਦੇ ਨਾਲ ਜਿਸ ਤਰ੍ਹਾਂ ਅਮੂਮਨ ਮਾਪੇ ਜਿਹੜੇ ਬੱਚਿਆਂ ਨੂੰ ਟਿਊਸ਼ਨ ਤੇ ਲੈ ਕੇ ਜਾਂਦੇ, ਇੱਕ ਪਿੱਛੇ ਤੁਸੀਂ ਦੇਖੋ ਕਿ ਛੋਟਾ ਬੱਚਾ, ਤਾਂ ਇਸੇ ਤਰ੍ਹਾਂ ਹੀ ਉਸ ਬੱਚੇ ਨੂੰ ਵੀ ਉਸ ਦਾ ਪਿਤਾ ਜੋ ਹੈ ਟਿਊਸ਼ਨ ਦੇ ਲਈ ਰੂਟੀਨ ਦੇ ਵਿੱਚ ਜਿੱਦਾਂ ਹਰ ਰੋਜ਼ ਜਾਂਦੇ ਸੀ, ਕਿਉਂਕਿ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਟਿਊਸ਼ਨ ਦਾ ਸਮਾਂ ਸੀ ਔਰ ਜੋ ਹਰ ਰੋਜ਼ ਦੀ ਰੂਟੀਨ ਹੈ ਉਸ ਮੁਤਾਬਕ ਹੀ ਪਿਤਾ ਵੱਲੋਂ ਬੱਚੀ ਨੂੰ ਲਿਜਾਇਆ ਜਾ ਰਿਹਾ ਸੀ।
ਜੀ
ਪਰ ਜਿੱਦਾਂ ਹੀ ਘਰ ਤੋਂ ਥੋੜ੍ਹੀ ਦੂਰੀ ਤੇ ਆ ਕੇ ਇਸ ਜਗ੍ਹਾ ਤੇ ਪਹੁੰਚਦੇ ਨੇ ਤਾਂ ਉਦੋਂ ਬੱਚੀ ਇੱਕਦਮ ਤੜਫਦੀ ਹੈ, ਰੋਂਦੀ ਹੈ, ਕਿਉਂਕਿ ਉਸ ਦੀ ਲੱਤ ਦੇ ਵਿੱਚ ਗੋਲੀ ਦਾ, ਹਾਲਾਂਕਿ ਉਸ ਵੇਲੇ ਕਿਸੇ ਨੂੰ ਨਹੀਂ ਸੀ ਪਤਾ ਕਿ ਬੱਚੀ ਨੂੰ ਗੋਲੀ ਲੱਗੀ ਹੈ, ਪਰ ਇੱਕਦਮ ਜਦੋਂ ਬਲੀਡਿੰਗ ਹੋਈ ਪਰਿਵਾਰ ਵੱਲੋਂ ਇੱਕਦਮ ਅਸੀਂ ਕਹਿ ਸਕਦੇ ਕਿ ਹਫੜਾ ਦਫੜੀ ਵਾਲਾ ਮਾਹੌਲ ਬਣਿਆ, ਤਾਂ ਨੇੜੇ ਦੇ ਕਲੀਨਿਕ ਦੇ ਵਿੱਚ ਜਦੋਂ ਲਿਜਾਇਆ ਗਿਆ ਤਾਂ ਫਿਰ ਡਾਕਟਰ ਨੇ ਦੇਖਿਆ ਕਿ ਬਹੁਤ ਜ਼ਿਆਦਾ ਡੂੰਘਾ ਜ਼ਖਮ ਹੈ। ਫਿਰ ਇਹਨਾਂ ਨੂੰ ਕਿਹਾ ਗਿਆ ਕਿ ਉਹ ਕਿਸੇ ਵੱਡੇ ਹਸਪੀਟਲ ਦੇ ਵਿੱਚ ਜਾਣ, ਪਰ ਜਦੋਂ ਹਸਪੀਟਲ ਬੱਚੀ ਪਹੁੰਚਦੀ ਹੈ ਤਾਂ ਫਿਰ ਜਿਹੜਾ ਖੁਲਾਸਾ ਹੋਇਆ ਉਸ ਬਾਰੇ ਸੁਣ ਕੇ ਹਰ ਕਿਸੇ ਦੇ ਪੈਰਾਂ ਹੇਠੋਂ ਜ਼ਮੀਨ ਜ਼ਰੂਰ ਖਿਸਕੀ ਹੈ, ਕਿਉਂਕਿ ਕੱਲ ਜਦੋਂ ਇਹ ਜਾਣਕਾਰੀ ਸਾਡੇ ਤੱਕ ਵੀ ਪਹੁੰਚੀ ਤਾਂ ਇੱਕ ਵਾਰ ਇਸ ਨੂੰ ਸੁਣ ਕੇ ਹੈਰਾਨੀ ਵੀ ਹੋਈ, ਪਰ ਬਾਅਦ ਦੇ ਵਿੱਚ ਦੇਰ ਰਾਤ।
ਹੂੰ ਜੀ ਠੀਕ ਹੈ ਜੀ, ਪੂਰੀ ਜਾਣਕਾਰੀ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਬੱਚੀ ਤੇ ਗੋਲੀ ਕਿਵੇਂ ਲੱਗੀ, ਕਿਸ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ, ਇਸ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।